ਤੇ ਫੇਰ ਜਾਣੇ ਕਚਹਿਰੀ ਫੋਟੋ ਖਿਚਾਉਣ। ਵਾਲਾ ਇਹਦੇ ਦਸਤਾਰ ਬਹੁਤ ਅੱਖਾਂ 'ਚ ਵੱਜਣ ਡਈ। ਇਸ ਆਪਾਂ ਡੱਬਾ ਖਰੀਦ ਲਿਆ ਦੁਕਾਨੋਂ, ਕੇਲੇ ਦੀ ਦੁਕਾਨ ਤੇ ਆ ਗਏ ਆਪਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿਛ ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸ਼ੁਰੂ। ਤੇ ਪਿਛਲੇ ਬਲੌਗ 'ਚ ਤੁਹਾਨੂੰ ਕਿਹਾ ਸੀ ਆਪਾਂ ਜਾਣਾ ਕਚਹਿਰੀ ਫੋਟੋ ਖਿਚਾਉਣ, ਤੇ ਅੱਜ ਆਪਾਂ ਕਚਹਿਰੀ ਚੱਲੇ ਹਾਂ ਫੋਟੋ ਖਿਚਾਉਣ। ਤੇ ਅੱਜ ਆਪਾਂ ਬੰਦੇ ਹਾਂ ਦੋ, ਕਿਉਂਕਿ ਸਾਡਾ ਬੰਦਾ ਨਹੀਂ ਫੇਰ ਆਇਆ ਐਤਕੀ, ਦੂਜਾ ਬੰਦਾ ਵੀ ਨਹੀਂ ਆਇਆ, ਇੱਕ ਪਤਲਾ ਜਿਹਾ, ਉਹ ਕਹਿੰਦਾ ਮੈਂ ਬੁਖਾਰ ਆ, ਮੈਨੂੰ ਬੁਖਾਰ ਚੜ੍ਹ ਗਿਆ। ਤੇ ਅੱਜ ਹੁਣ ਆਪਾਂ ਚੱਲੇ ਹਾਂ ਦੋਵੇਂ। ਪਹਿਲਾਂ ਆਪਾਂ ਲੈਣੇ ਇੱਥੋਂ ਪੇਪਰ ਤੇ ਫੇਰ ਜਾਂਦੇ ਕਚਹਿਰੀ ਫੋਟੋ ਖਿਚਾਉਣ, ਕਿਉਂਕਿ ਉਦੋਂ ਪੇਪਰ ਅਪਲਾਈ ਕਰਾਏ ਪਿਛਲੇ ਬਲੌਗ 'ਚ, ਤੇ ਇੱਥੋਂ ਹੁਣ ਪੇਪਰ ਲੈ ਕੇ ਤੇ ਫੇਰ ਜਾਂਦੇ ਕਚਹਿਰੀ। ਦੁਕਾਨ ਤੇ ਆਪਾਂ ਆ ਗਏ ਹਾਂ, ਚਮਕੀਲਾ ਲੱਗਾ ਉੱਧਰ। ਹੁਣ ਆਪਾਂ ਪੇਪਰ ਲੈ ਲੈਣੇ ਦੁਕਾਨ ਤੋਂ ਤੇ ਹੁਣ ਆਪਾਂ ਚੱਲੇ ਹਾਂ ਕਚਹਿਰੀ। ਚਲੋ ਆਇਓ ਚੱਲਦੇ ਹਾਂ। ਗਾਇਸ, ਆਪਾਂ ਹੁਣ ਆ ਗਏ ਪੰਪ ਤੇ, ਪਵਾ ਕੇ ਤੇਲ ਤੇ ਜਾਂਦੇ ਹਾਂ। ਬਟਾਲੇ ਸ਼ਹਿਰ ਦੇ ਐਂਟਰ ਹੋ ਗਏ ਅੰਦਰ ਤੇ ਬਸ ਪਹੁੰਚਣ ਹੀ ਲੱਗੇ ਆ ਪੰਜਾਂ ਦਸਾਂ। ਹੁਣ ਆਪਾਂ ਫੋਟੋ ਕਰਾ ਲਈ ਆ ਤੇ ਬੰਦਾ ਫੋਨ ਨਹੀਂ ਚੁੱਕਣ ਡਿਆ ਜਿਹਦੇ ਕੋਲ ਜਾਣਾ ਸੀ, ਤੇ ਉਹ ਕੋਲ ਹੁਣ ਫਿਰ ਨਹੀਂ ਜਾਣਾ ਤੇ ਹੁਣ ਘਰ ਨੂੰ ਜਾਂਦੇ ਆ। ਤੇ ਆ ਵੇਖਣ ਡਿਆ ਮੁੰਡਾ ਦੇ ਵੇਖਣ ਡਿਆ ਕਿੱਦਾਂ ਕਿੱਦਾਂ ਕਰਨੀ ਟਰਾਈ ਦੇਣ ਆਉਣੀ ਆ ਨਾ, ਤੇ ਤਾਂ ਕਰਕੇ ਮੁੰਡਾ ਵੇਖਣ ਡਿਆ, ਡਰਨ ਬਹੁਤ ਡਿਆ ਕਿੱਦਾਂ
ਟਰਾਈ ਵੇਖਣ ਡਿਆ। ਉਹ ਡਰ ਨਹੀਂ ਡਿਆ ਸਾਲਾ, ਵੇਖਣ ਡਿਆ ਵਾਂ ਕਿੱਧਰੋਂ।
ਡਰਾਈਵਰੀ ਇਹਨੂੰ ਹੁੰਦੀ ਨਹੀਂ। ਗੱਡੀ ਉਹ ਆਉਂਦੀ ਇੱਧਰੋਂ ਜਾਣੀ ਆ।
ਅੱਠ ਨੌ ਬਣਾਉਣਾ, ਵੇਖੀ ਹੁਣ ਗੱਡੀ ਦਾ।
ਰੋਟੀ ਖਾਧੀ ਨਹੀਂ ਸੀ ਤੇ ਭੁੱਖ ਲੱਗ ਗਈ ਆ, ਤੇ ਸਾਡਾ ਬੰਦਾ ਕਹਿੰਦਾ ਭੁੱਖ ਲੱਗੀ ਆ ਤੇ ਰੋਟੀ ਖਾ ਲਈਏ। ਆ ਬੈਠਾ ਕੁਰਸੀ ਤੇ ਰਮਾਨ ਨਾਲ, ਪੂਰੀਆਂ ਛੋਲੇ ਕਰਾਏ ਆ,
ਆਹੋ, ਆ ਪੂਰੀਆਂ ਛੋਲੇ
ਪੂਰੀਆਂ ਛੋਲੇ ਖਾਂਦੇ ਆ, ਖਾ ਕੇ ਤੇ ਫਿਰ ਜਾਂਦੇ ਘਰ ਨੂੰ, ਕਿਉਂਕਿ ਮੁੰਡੇ ਕੋਲ ਤੇ ਜਾਣਾ ਨਹੀਂ, ਮੁੰਡਾ ਫੋਨ ਨਹੀਂ ਚੁੱਕਣ ਡਿਆ, ਉਹ ਕੀ ਪਤਾ ਘਰ ਹੈਗਾ ਤੇ ਨਹੀਂ। ਹੁਣ ਜਾਂਦੇ ਆ ਫਿਰ ਘਰ ਨੂੰ। ਖਾ ਲੈ
ਕਾਲਾ ਤੂੰ।
ਛੋਲੇ ਖਾ ਲੀਆਂ ਨੇ ਤੇ ਹੁਣ ਗਰਮੀ ਬਹੁਤ ਹੈ, ਆਪਾਂ ਕਿਹਾ ਚਲੋ ਨਿੰਬੂ ਪਾਣੀ ਪੀ ਲੈਣੇ ਆ। ਨਿੰਬੂ ਪਾਣੀ ਡੇ ਆ ਪੀਣ।
ਚੀਅਰਸ, ਚੀਅਰਸ।
ਯੈਸ।
ਹੁਣ ਕਰਨ ਡਿਆ ਸਕੂਲ ਦਾ ਕੰਮ ਆ।
ਗਾਇਸ, ਸ਼ਾਮਾਂ ਦੇ ਵੱਜ ਗਏ ਪੰਜ ਤੇ ਆਪਾਂ ਹੁਣ ਆਏ ਆ ਪੰਜ ਗਰਾਈ ਤੇ ਆਪਾਂ ਖੜਨੇ ਆ ਇੱਥੋਂ ਕੇਲੇ ਤੇ ਨਾਲ ਖੜਨਾ ਡੱਬਾ ਬਰਫੀ ਦਾ।
ਬੰਦਾ
ਆ ਬੰਦਾ ਆਪਾਂ ਦੂਜਾ ਲਿਆਂਦਾ ਆ ਜਿਹੜਾ, ਇਹਦੇ ਦਸਤਾਰ ਬਹੁਤ ਅੱਖਾਂ 'ਚ ਵੱਜਣ ਡਈ ਆ।
ਰੰਗ ਹੀ ਬੜਾ ਲਾ
ਸਕੂਲੇ ਬਹੁਤ ਸਤਾਈ ਸਾਨੂੰ,
ਅੱਛਾ,
ਦਸਤਾਰ ਬਹੁਤ ਅੱਖਾਂ 'ਚ ਵੱਜਦੀ ਇਹਦੀ। ਵੇਖੋ, ਓ ਆਪਾਂ ਪਹੁੰਚ ਗਿਆ ਪੰਜ ਗਰਾਈ ਦੁਕਾਨ ਤੇ ਆ ਗਏ ਆ।
ਇਹ ਲੱਗਦਾ ਇੱਕੋ ਹੀ ਬੰਨ ਲੈਣਾ ਸੀ।
ਇੱਥੋਂ ਡੱਬਾ ਫੜ ਕੇ ਤੇ ਜਾਂਦੇ ਆ ਅਗਲੇ ਕੇਲਿਆਂ ਵਾਲੀ ਦੁਕਾਨ ਤੇ,
ਕੇਲਿਆਂ ਦੀ ਦੁਕਾਨ
ਫਿਰ ਕੇਲੇ ਕਰਾ ਕੇ ਪੈਕ ਤੇ ਜਾਂਦੇ ਆ ਘਰ ਨੂੰ। ਜਾ ਲੈ ਆਪ ਦੀ ਦਾ ਡੱਬਾ ਮਿੰਟੋ ਮਿੰਟ ਚੱਲੀ ਕਰ ਲਾ ਗੈਪ। ਵੇਖੋ ਸਾਡਾ ਬੰਦਾ ਕੀ ਦਿਆ ਕਰਨ।
ਹੋ ਗਿਆ।
ਇਸ ਆਪਾਂ ਹੁਣ ਡੱਬਾ ਖਰੀਦ ਲਿਆ ਦੁਕਾਨੋਂ ਤੇ ਹੁਣ ਆਪਣਾ ਕੱਢਣ ਲੱਗਾ ਮੋਟਰਸਾਈਕਲ ਬੰਦਾ, ਤੇ ਹੁਣ ਚੱਲੀਏ ਆਪਾਂ ਕੇਲਿਆਂ ਵਾਲੀ ਦੁਕਾਨ ਤੇ ਤੇ ਕੇਲੇ ਖਰੀਦ ਕੇ ਤੇ ਫਿਰ ਜਾਂਦੇ ਘਰ ਨੂੰ।
ਪਾਣੀ ਲੱਭਣ ਦੇ ਸੌ ਦੇ ਦੇ ਦੋ ਦੋ ਕਿਲੋ ਰਹਿੰਦਾ, ਸਾਰੇ ਤਿੰਨ ਕਿਲੋ ਹੁੰਦੇ ਜੀ।
ਕੇਲੇ ਦੀ ਦੁਕਾਨ ਤੇ ਆ ਗਏ ਆਪਾਂ,
ਦੋ ਕਿਲੋ ਦੇ ਦੇ।
ਆਪਾਂ ਖਰੀਦ ਲਏ ਨੇ, ਹੁਣ ਚੱਲੇ ਆਪਾਂ ਘਰ ਨੂੰ। ਘਰ ਨੂੰ ਜਾ ਕੇ ਉੱਥੇ ਕਰਦੇ ਆ ਬਲੌਗ ਖਤਮ। ਹੈਲੋ ਗਾਇਸ, ਆਪਾਂ ਘਰ ਆ ਗਏ ਆ ਫਿਰ ਤੁਰ ਕੇ। ਗਰਮੀ ਗੁਰਮੀ ਪੂਰੀ ਆ ਪੈਣ ਡਈ ਬਾਹਰ ਤੇ ਅੱਜ ਦਾ ਬਲੌਗ ਕਰਦੇ ਇੱਥੇ ਖਤਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਜੇ ਤੱਕ ਜਿਹਨੇ ਸਬਸਕ੍ਰਾਈਬ ਲਾਈਕ ਨਹੀਂ ਕੀਤਾ, ਕਰ ਦਿਓ। ਕਹਿਣਾ ਕੁਛ?
ਨਹੀਂ, bye bye, see you, ਮਿਲਾਂਗੇ ਨੈਕਸਟ ਬਲੌਗ 'ਚ।
Bye bye, tata.